ਕਾਕਿਸਕ ਮੇਰਾ ਨਾਮ ਹੈ ਡਿਸਟ੍ਰਿਕਟ ਕੁਕਵੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਲ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕਟ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜੀਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਕਵੜਾ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕਟ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਠੁਕ ਦਿਓ ਬਸ ਕਿਉਂਕਿ ਪੂਰੀ ਇਨਕੁਆਇਰੀ ਹੋ ਗਈ ਆ ਫਿਰ ਉਸ ਤੋਂ ਬਾਅਦ ਐਫਆਈਆਰ ਵੀ ਲਾਂਚ ਹੋਗੀ ਏ ਸਰ ਮੈਂ ਨਹੀਂ ਦੇ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾ ਬਈ ਲਾਡ ਆਰਡਰ ਦੀ ਗੱਲ ਕਰਦੇ ਹੋ ਜੀ ਹੋ ਜਾਏਗਾ ਸਿਨੀਅਰ ਅਧਿਕਾਰੀ ਦੀ ਇਜਾਜ਼ਤ ਹੋ ਜੇ ਹੈ ਉਸ ਤੋਂ ਬਾਅਦ ਬਾਈ ਨੇ ਐਫਆਈਆਰ ਦਰਜ ਹੋ ਗਈ ਹੈ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈਡ ਕਨਸਟੇਬਲ ਨੇ ਮੈਂ ਕਿਸੇ ਕੇਸ ਚ ਇਨਵੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇਤਾਂ ਹੀ ਕੇਸਾਂ ਚ ਵੀ ਹੋਰ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸੇ ਇਨਵੋਲ ਕਰ ਦਈਏ ਉਸ ਤੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਆਪ ਸਾਨੂੰ ਇਸ ਗੱਲ ਚ ਲਝਾ ਲੈਂਦੇ ਨੇ ਕਿ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰ ਦੋਗੇ ਹਾਂ ਜੀ ਹਾਂ ਉਹ ਵੀ ਲਾਅਰਡ ਰੋਡ ਤੇ ਚੱਲਦੀ ਹੈ ਹਾਂ ਜੀ ਹਾਂ ਬਿਲਕੁਲ ਹੀ ਬਿਲਕੁਲ ਦੇਖੀ ਇਹ ਇਸ ਤਰ੍ਹਾਂ ਡਰੇਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਝ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਪੋਰਟ ਕੀਤੀ ਜਾਵੇਗੀ ਧੰਨਵਾਦ ਜੀ ਜੀਤ ਕਰਕੇ ਸਾਡੇ ਮੇਰਾ ਨਾਮ ਹੈ ਡਿਸਟ੍ਰਿਕਟ ਕੋਕਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇਹ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜੀਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੋਕਵਾੜਾ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅ ਕਿ ਜੇ ਇਹਨਾਂ ਦੀ ਪੰਜਾਬ ਪੁਲਿਸ ਸਗਵੀ ਚੱਕ ਜੇ ਮੇਰੇ ਮੂੰਹ ਤੇ ਠੁਕ ਦਿਓ ਬਸ ਕਿਉਂਕਿ ਪੂਰੀ ਇਨਕੁਆਇਰੀ ਹੋ ਗਿਆ ਫਿਰ ਉਸ ਤੋਂ ਬਾਅਦ ਐਫ ਆਈ ਆਰ ਵੀ ਲੌਂਚ ਹੋ ਗਈ ਹੈ ਕਿ ਇਹ ਦੋ ਸਰ ਮੈਂ ਨਹੀਂ ਦੇ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਉਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਲੌਂਡਰ ਆਰਡਰ ਦੀ ਗੱਲ ਕਰਦੇ ਹੋਗਾ ਚਲ ਜਾਏਗਾ ਅਸਲੀ ਅਧਿਕਾਰੀ ਦੀ ਜਾਂਚ ਹੋ ਜਾਈਏ ਉਸ ਤੋਂ ਬਾਅਦ ਬਾਈ ਨੇਮ ਐਫ ਆਈ ਆਰ ਦਰਜ ਹੋ ਗਈ ਹੈ ਕਿ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈਡ ਕਨਸਟੇਬਲ ਨੇ ਮੈਂ ਕਿਸੇ ਕੇਸ ਤੇ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇਦਾਂ ਹੀ ਕੇਸਾਂ ਚਾ ਵੀ ਹੋਰ ਉਹਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ ਇਨਵੋਲ ਕਰ ਲਈਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਭਾਬ ਸਾਨੂੰ ਇਸ ਗੱਲ ਚ ਲਝਾ ਲੈਂਦੇ ਨੇ ਬੀਐਸ ਨੇ ਤਾਂ ਛੋਟੇ ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰ ਦੋਗੀ ਆਰਮੀ ਉਹ ਵੀ ਲਾਉਂਡ ਰੋਡ ਤੇ ਚੱਲਦੀ ਆ ਹਾਂਜੀ ਆ ਉਹ ਵੀ ਲਾਉਂਡ ਰੋਡ ਤੇ ਬਿਲਕੁਲ ਹੀ ਬਿਲਕੁਲ ਲੱਗਦਾ ਹੈ ਕਿ ਇਸ ਫੇਸ ਨੂੰ ਜਿਹੜਾ ਹੈਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਕਮੈਂਡ ਕੀਤੀ ਜਾਵੇ ਇਸ ਗੱਲ ਧੰਨਵਾਦ ਜੀ